ਸ਼ਰਮਸਾਰ ਕਰਨ ਵਾਲੀ ਹਰਕਤ ਜੋ ਉਹ ਪਤਾ ਨਹੀਂ ਕਿੰਨੇ ਚਿਰ ਤੋਂ ਕਰ ਰਿਹਾ ਸੀ, ਮਗਰ ਬੇਟੀਆਂ ਨੇ ਇਹ ਗੱਲ 20 ਤਰੀਕ ਦੇ ਨੇੜੇ ਤੇੜੇ, ਦਸੰਬਰ 20 ਤਰੀਕ ਨੂੰ ਉਹਨਾਂ ਨੇ ਇਹ ਗੱਲ ਮਾਪਿਆਂ ਦੇ ਨੋਟਿਸ 'ਚ ਲੈ ਕੇ ਆਏ। 20 ਨੂੰ ਜਦ ਉਹਨਾਂ ਦੇ ਨੋਟਿਸ 'ਚ ਆਈ, ਮੈਨੂੰ ਇਹ ਦੱਸਦੀਆਂ ਨੇ ਸਾਡੀਆਂ ਭੈਣਾਂ ਕਿ ਅਸੀਂ ਨਾਲ ਦੀ ਨਾਲ ਜੋ ਇੱਥੇ ਪਹਿਲਾਂ ਪ੍ਰਿੰਸੀਪਲ ਲੰਮਾ ਸਮਾਂ ਰਹਿ ਚੁੱਕੇ ਆ ਗੁਰਪ੍ਰੀਤ ਕੌਰ, ਉਹਨਾਂ ਦੇ ਨੋਟਿਸ 'ਚ ਲੈ ਕੇ ਗਏ। ਔਰ ਜਦ ਉਹਨਾਂ ਦੇ ਨੋਟਿਸ 'ਚ ਆਈ, ਇਹਨਾਂ ਨੂੰ ਜਵਾਬ ਇਹ ਮਿਲਿਆ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕਿ ਤੁਸੀਂ ਕੋਈ ਰੌਲਾ ਨਾ ਪਾਇਓ। ਕਹਿਣ ਦਾ ਭਾਵ ਕਿ ਇਸ ਮਸਲੇ ਨੂੰ ਦਬਾਉਣ ਦੀ ਹਰ ਤਰੀਕੇ ਦੀ ਕੋਸ਼ਿਸ਼ ਹੋਈ ਹੈ। ਵੇਖੋ, ਮਾਪਿਆਂ ਵਾਸਤੇ ਕੋਈ ਸੌਖਾ ਕੰਮ ਨਹੀਂ ਇਹ ਜਿਹੀ ਗੱਲ ਸਾਹਮਣੇ ਆ ਕੇ ਕਰਨੀ। ਹਰਜੋਤ ਸਿੰਘ ਬੈਂਸ ਸਾਹਿਬ, ਤੁਸੀਂ ਮੰਤਰੀ ਹੋ, ਭਗਵੰਤ ਮਾਨ ਜੀ ਤੁਸੀਂ ਮੁੱਖ ਮੰਤਰੀ ਹੋ ਤੇ ਗੱਲ ਕਰਦੇ ਹੋ ਦਿੱਲੀ ਦਾ ਮਾਡਲ ਲਾਗੂ ਕਰਨਾ। ਕੀ ਇਹ ਮਾਡਲ ਹੈ ਦਿੱਲੀ ਦਾ ਕਿ ਸਾਡੀ ਬੱਚੀਆਂ ਨਾਲ, ਬੇਟੀਆਂ ਨਾਲ, ਧੀਆਂ ਭੈਣਾਂ ਨਾਲ ਬਦਸਲੂਕੀ ਹੋਵੇ? ਕਿਉਂ ਇਹਨਾਂ ਦੇ ਬੱਚੇ, ਕਿਉਂਕਿ ਇਹ ਗਰੀਬ ਘਰਾਂ ਨਾਲ ਸੰਬੰਧਿਤ ਨੇ, ਇਹ ਮਿਹਨਤਕਸ਼ ਲੋਕ ਨੇ, ਇਹ ਦਿਹਾੜੀ ਕਰਨ ਵਾਲੇ ਲੋਕ ਨੇ, ਤੇ ਇਹਨਾਂ ਦੀਆਂ ਭਾਵਨਾ ਕੋਈ ਨਹੀਂ ਕਿ ਇਹ ਦਿੱਲੀ ਦਾ ਮਾਡਲ ਹੈ? ਕਿੱਥੇ, where is the bloody minister? ਮੈਂ ਅਫਸੋਸ ਨਾਲ ਕਹਿ ਰਿਹਾ ਕਿ ਮੈਂ ਐਡੇ ਸਖਤ ਲਫ਼ਜ਼ ਵਰਤ ਰਿਹਾ। Where is the minister? ਕਿਹੜੀ ਐਜੂਕੇਸ਼ਨ ਮਹਿਕਮਾ ਇਹ? ਤੁਹਾਨੂੰ ਸ਼ਰਮ ਹੀ ਕੋਈ ਨਹੀਂ। ਇਹ ਦੇਸ਼ ਲਈ, ਇਹ ਪੰਜਾਬ ਦੇ ਲਈ ਖਤਰਾ, ਸਮਾਜ ਲਈ ਖਤਰਾ। ਇਹ ਤੋਂ ਬਚ ਕੇ ਰਹੋ ਔਰ ਇਹਨੂੰ ਨਾਲ ਦੀ ਨਾਲ ਜਿਹੜਾ ਨਜ਼ਦੀਕੀ ਥਾਣਾ ਫੜਾਓ ਕਿ ਇਹ ਜਿਹੇ ਬੰਦੇ ਨੂੰ ਸਜ਼ਾਏ ਮੌਤ ਮਿਲੇ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਮਜੀਠਾ ਦੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਵੱਲੋਂ ਪੰਜਵੀਂ ਜਮਾਤ ਦੀਆਂ ਤਿੰਨ ਵਿਦਿਆਰਥਣਾਂ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਵਿਦਿਆਰਥਣਾਂ ਦੇ ਪਰਿਵਾਰ ਵਾਲਿਆਂ ਨੇ ਇਹ ਮਾਮਲਾ ਪੁਲਿਸ ਕੋਲ ਦੱਸਿਆ। ਪੁਲਿਸ ਨੇ ਰਿਪੋਰਟ ਦਰਜ ਕਰ ਲਈ, ਜਿਸ ਤੋਂ ਬਾਅਦ ਅਧਿਆਪਕ ਦੀ ਭਾਲ ਜਾਰੀ ਹੈ, ਪਰ ਹਾਲੇ ਤੱਕ ਅਧਿਆਪਕ ਨੂੰ ਨਹੀਂ ਲੱਭਿਆ ਜਾ ਸਕਿਆ। ਜਿਸ ਤੋਂ ਬਾਅਦ ਅਕਾਲੀ ਆਗੂ Bikram Singh Majithia ਨੇ ਇਹ ਮਾਮਲਾ ਚੁੱਕ ਲਿਆ ਹੈ। ਉਹਨਾਂ ਕਿਹਾ ਹੈ ਕਿ ਸਰਕਾਰ ਨਾਕਾਮ ਰਹੀ ਹੈ। ਉਹਨਾਂ ਮੰਤਰੀ Harjot Bains ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਇੱਕ ਅਧਿਆਪਕ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਬਿਕਰਮਜੀਤ ਸਿੰਘ ਮਜੀਠੀਆ ਵਿਦਿਆਰਥਣਾਂ ਦੇ ਪਰਿਵਾਰ ਕੋਲ ਪਹੁੰਚੇ ਤੇ ਉਹਨਾਂ ਦਾ ਦੁੱਖ ਦਰਦ ਸੁਣਿਆ। ਇਸ ਦੌਰਾਨ ਉਹਨਾਂ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਉਸ ਅਧਿਆਪਕ ਦੀ ਭਾਲ ਤੇ ਉਸ ਲਈ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ।
ਵੱਡਾ ਗੁਨਾਹ, ਇਹ ਤੋਂ ਸ਼ਰਮਸਾਰ ਗੱਲ ਕੋਈ ਨਹੀਂ। ਔਰ ਪੰਜਾਬ ਦੀ ਧਰਤੀ, ਇਹ ਜਰਖੇਜ਼ ਧਰਤੀ ਜਿੱਥੇ ਮਾਵਾਂ ਭੈਣਾਂ ਦਾ, ਧੀਆਂ ਦਾ ਸਤਿਕਾਰ ਕਰਨਾ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਉਹ ਰਸਤਾ ਦਿਖਾਇਆ ਕਿ ਬੱਚਿਆਂ ਦਾ, ਮਾਵਾਂ ਦਾ, ਭੈਣਾਂ ਦਾ ਸਤਿਕਾਰ ਕਰਨਾ ਬਣਦਾ। ਅੱਜ ਹਾਲਾਤ ਇਹ ਹੋ ਗਏ ਆ, ਦਿੱਲੀ ਮਾਡਲ ਨੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਕਿਉਂ ਮੈਂ ਜ਼ਿਕਰ ਕਰ ਰਿਹਾ, ਮੈਂ ਇਹਦੇ 'ਚ ਪੋਲਿਟਿਕਸ ਬਿਲਕੁਲ ਨਹੀਂ ਕਰਦਾ, ਮਗਰ ਮੈਂ ਸਾਰੇ ਪਿੰਡ 'ਚ ਫਿਰ ਕੇ ਆਇਆ, ਇਹਨਾਂ ਸਾਰੀਆਂ ਭੈਣਾਂ ਨੂੰ ਮਿਲ ਕੇ ਆਇਆ। ਇੱਥੇ ਇੱਕ ਕਤਲ ਹੋ ਸਕਦਾ ਸੀ ਜੋ ਹਾਲਾਤ ਇੱਥੇ ਸਕੂਲ 'ਚ ਪੈਦਾ ਕਰਤੇ ਗਏ। ਔਰ ਇਹ ਇਨਸੀਡੈਂਟ, ਇਹ ਟੀਚਰ ਰਕੇਸ਼ ਕੁਮਾਰ, ਉਹਦੀ ਭਰਤੀ ਨੂੰ ਹਲੇ ਉਹ ਪ੍ਰੋਬੇਸ਼ਨ ਪੀਰੀਅਡ 'ਚ ਚੱਲਦਾ, ਜੋ ਮੇਰੇ ਕੋਲ ਖਬਰ ਆਈ ਹੈ। ਭਰਤੀ ਨੂੰ ਵੀ ਉਹਨੂੰ 1.5 ਸਾਲ ਦਾ ਸਮਾਂ ਹੀ ਹੋਇਆ। ਮੌਜੂਦਾ ਸਰਕਾਰ ਦੀ ਭਰਤੀ ਆ ਜਾਂ ਪਿਛਲੀ ਦੀ ਹੈ ਤਾਂ ਸਪਸ਼ਟ ਹੋ ਜਾਊਗਾ, ਮਗਰ ਉਹਨੂੰ ਕੰਮ ਕਰਦਿਆਂ ਨੂੰ 1.5 ਸਾਲ ਹੋਇਆ। ਇਹ ਸਕੂਲ 'ਚ ਆਇਆ ਨੂੰ ਉਹਨੂੰ 2-3 ਮਹੀਨੇ ਹੋ ਗਏ ਆ। ਔਰ ਇਹ ਸਾਰਾ ਤੁਸੀਂ ਵੇਖਿਓ ਕਦੋਂ ਦਾ ਉਹ ਇਹ ਕੰਮ ਇੱਥੇ, ਕਿਉਂਕਿ ਇਹ ਸਾਰੇ ਸਕੂਲ ਦੇ ਹਾਲਾਤ ਤੁਸੀਂ ਵੇਖ ਲਏ। ਮੈਂ ਤਾਂ ਕਲਾਸਾਂ ਦਾ ਜ਼ਿਕਰ ਕੀਤਾ ਕਿਉਂਕਿ ਇੱਥੇ ਕੋਈ 25-30 ਬੱਚੇ ਨੇ ਔਰ 25-30 ਬੱਚਿਆਂ ਚੋਂ ਕੋਈ 4, 5, 6, 7, ਵੱਧ ਤੋਂ ਵੱਧ 7-8 ਬੇਟੀਆਂ ਨੇ। ਪਿਛਲੇ 2-2.5 ਮਹੀਨੇ ਤੋਂ ਉਹਦੀ ਇਹ ਕਾਰ ਜੋ ਉਹ ਗਲਤ ਹਰਕਤ, ਸ਼ਰਮਸਾਰ ਕਰਨ ਵਾਲੀ ਹਰਕਤ ਜੋ ਉਹ ਪਤਾ ਨਹੀਂ ਕਿੰਨੇ ਚਿਰ ਤੋਂ ਕਰ ਰਿਹਾ ਸੀ, ਮਗਰ ਬੇਟੀਆਂ ਨੇ ਇਹ ਗੱਲ 20 ਤਰੀਕ ਦੇ ਨੇੜੇ ਤੇੜੇ, ਦਸੰਬਰ 20 ਤਰੀਕ ਨੂੰ ਉਹਨਾਂ ਨੇ ਇਹ ਗੱਲ ਮਾਪਿਆਂ ਦੇ ਨੋਟਿਸ 'ਚ ਲੈ ਕੇ ਆਏ। 20 ਨੂੰ ਜਦ ਉਹਨਾਂ ਦੇ ਨੋਟਿਸ 'ਚ ਆਈ, ਮੈਨੂੰ ਇਹ ਦੱਸਦੀਆਂ ਨੇ ਸਾਡੀਆਂ ਭੈਣਾਂ ਕਿ ਅਸੀਂ ਨਾਲ ਦੀ ਨਾਲ ਜੋ ਇੱਥੇ ਪਹਿਲਾਂ ਪ੍ਰਿੰਸੀਪਲ ਲੰਮਾ ਸਮਾਂ ਰਹਿ ਚੁੱਕੇ ਆ ਗੁਰਪ੍ਰੀਤ ਕੌਰ, ਉਹਨਾਂ ਦੇ ਨੋਟਿਸ 'ਚ ਲੈ ਕੇ ਗਏ। ਔਰ ਜਦ ਉਹਨਾਂ ਦੇ ਨੋਟਿਸ 'ਚ ਆਈ, ਇਹਨਾਂ ਨੂੰ ਜਵਾਬ ਇਹ ਮਿਲਿਆ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕਿ ਤੁਸੀਂ ਕੋਈ ਰੌਲਾ ਨਾ ਪਾਇਓ, ਅਸੀਂ ਇਹ ਮਸਲੇ ਨੂੰ ਹੱਲ ਕਰ ਦਿਆਂਗੇ, ਉਹਦੀ ਬਦਲੀ ਕਰਾ ਦਿਆਂਗੇ। ਕਹਿਣ ਦਾ ਭਾਵ ਕਿ ਇਸ ਮਸਲੇ ਨੂੰ ਦਬਾਉਣ ਦੀ ਹਰ ਤਰੀਕੇ ਦੀ ਕੋਸ਼ਿਸ਼ ਹੋਈ ਹੈ। ਵੇਖੋ, ਮਾਪਿਆਂ ਵਾਸਤੇ ਕੋਈ ਸੌਖਾ ਕੰਮ ਨਹੀਂ।
ਇਹ ਜਿਹੀ ਗੱਲ ਸਾਹਮਣੇ ਆ ਕੇ ਕਰਨੀ, ਮਗਰ ਅਖੀਰ 'ਚ ਜਦ ਇਹਨਾਂ ਦੀ ਕੋਈ ਸਕੂਲ ਐਜੂਕੇਸ਼ਨ ਬੋਰਡ ਨੇ ਸੁਣੀ ਨਹੀਂ, ਜਿਹੜੇ ਆਲਾ ਟੀਚਰ ਸੀ ਉਹਨਾਂ ਨੇ ਸੁਣੀ ਨਹੀਂ, ਅਖੀਰ 'ਚ ਇਸ ਗੱਲ ਨੂੰ ਇਹ ਥਾਣੇ ਤੱਕ ਲੈ ਕੇ ਗਏ। ਔਰ ਮੈਂ ਇਹਨਾਂ ਨੂੰ ਇਹ ਗੱਲ ਪੁੱਛੀ ਕਿ ਤੁਸੀਂ ਥਾਣੇ ਤੱਕ ਗਏ, ਕਹਿੰਦੇ ਜੀ ਅਸੀਂ ਜ਼ਿੰਮੇਵਾਰੀ ਸਮਝਦੇ ਕਿ ਸਾਨੂੰ ਪਤਾ ਇਹ ਸਾਡੇ ਪਰਿਵਾਰਾਂ ਲਈ ਇਹ ਬਹੁਤ ਵੱਡਾ ਇਹ ਔਖਾ ਕੰਮ ਹੋ ਸਕਦਾ, ਮਗਰ ਕਿਉਂ ਲੈ ਕੇ ਗਏ ਕਿ ਇਹ ਬੰਦਾ ਜਾ ਕੇ ਜੇ ਕਿਤੇ ਹੋਰ ਨੌਕਰੀ ਕਰੂਗਾ ਤੇ ਕਿੰਨਿਆਂ ਦੀ ਜ਼ਿੰਦਗੀ ਇਹਨੇ ਜਾ ਕੇ ਖਰਾਬ ਕਰਨੀ ਸੀ। ਮਤਲਬ ਬਹੁਤ ਵੱਡੀ ਪੰਜਾਬ ਦੀ ਧੀਆਂ ਭੈਣਾਂ ਪ੍ਰਤੀ ਆਪਦੀ ਜ਼ਿੰਮੇਵਾਰੀ ਸਮਝਦਿਆਂ, ਆਪ ਦੇ ਪਰਿਵਾਰ ਦੀ ਨਾ ਪਰਵਾਹ ਕਰਦਿਆਂ ਹੋਇਆਂ ਇਹ ਜਾ ਕੇ ਇਹਨਾਂ ਨੇ ਮਨ ਬਣਾ ਲਿਆ ਕਿ ਇਹ ਲੜਾਈ ਲੜਨ ਦੀ ਲੋੜ ਹੈ। ਇਹ ਜਿਹਾ ਟੀਚਰ ਕਿਸੇ ਸਕੂਲ 'ਚ ਨਹੀਂ ਚਾਹੀਦਾ ਮਾਸਟਰ। ਇਹਨਾਂ ਨੇ ਜਾ ਕੇ ਥਾਣੇ ਸ਼ਿਕਾਇਤ ਕੀਤੀ। ਜਿੱਥੇ ਕੰਮ ਠੀਕ ਹੋਇਆ, ਚਾਹੇ ਉਹ SHO Majitha, ਚਾਹੇ ਉੱਥੇ ਇੱਕ ਉਹਨਾਂ ਦੇ ਨਾਲ ਇਹ ਕਮਲਪ੍ਰੀਤ ਕੌਰ ਸਬ ਇੰਸਪੈਕਟਰ ਨੇ, ਇਹ ਆਪ ਪਰਿਵਾਰ ਦੱਸਦੇ ਆ ਕਿ ਉਹਨਾਂ ਨੇ ਸਾਡੀ ਬੜੀ ਨੇੜੇ ਹੋ ਕੇ ਸੁਣੀ ਔਰ ਨਾਲ ਦੀ ਨਾਲ ਪਰਚਾ ਦਰਜ ਕਰਤਾ। ਹੁਣ ਦੇਖੋ, ਪਰਚਾ ਦਰਜ ਹੋਇਆ 3/1/2024 ਨੂੰ 5:40 ਤੇ। ਅੱਜ ਮੈਂ ਕਿਉਂ ਆਇਆ ਇੱਥੇ? ਅੱਜ 7 ਤਰੀਕ ਹੋ ਗਈ ਜੀ, ਔਰ 7 ਤਰੀਕ ਦੇ ਵੀ ਤੁਸੀਂ ਸਮਝੋ ਹੁਣੇ ਥੋੜੀ ਦੇਰ 'ਚ 5:40 ਹੀ ਹੋ ਜਾਣੇ। ਘੱਟੋ ਘੱਟ 4 ਦਿਨ ਤੋਂ ਵੱਧ ਸਮਾਂ ਪੂਰਾ ਹੋਣ ਨੂੰ ਆਇਆ, ਹਲੇ ਤੱਕ ਰਕੇਸ਼ ਕੁਮਾਰ ਕਿੱਥੇ? ਔਰ ਮੈਂ ਇਹਨਾਂ ਨੂੰ, ਇਹਨਾਂ ਪਰਿਵਾਰਾਂ ਨੂੰ, ਇਹਨਾਂ ਦੇ ਮਾਪਿਆਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ ਕੋਲ ਕੋਈ ਹੁਣ ਤੱਕ ਆਇਆ? Harjot ਸਿੰਘ Bains ਸਾਹਿਬ ਤੁਸੀਂ ਮੰਤਰੀ ਹੋ, ਭਗਵੰਤ ਮਾਨ ਜੀ ਤੁਸੀਂ ਮੁੱਖ ਮੰਤਰੀ ਹੋ ਤੇ ਗੱਲ ਕਰਦੇ ਹੋ ਦਿੱਲੀ ਦਾ ਮਾਡਲ ਲਾਗੂ ਕਰਨਾ। ਕੀ ਇਹ ਮਾਡਲ ਹੈ ਦਿੱਲੀ ਦਾ ਕਿ ਸਾਡੀ ਬੱਚੀਆਂ ਨਾਲ, ਬੇਟੀਆਂ ਨਾਲ, ਧੀਆਂ ਭੈਣਾਂ ਨਾਲ ਬਦਸਲੂਕੀ ਹੋਵੇ ਤੇ ਤੁਸੀਂ ਉਸ ਸਕੂਲ 'ਚ ਜਾਂ ਉਸ ਪਿੰਡ 'ਚ ਆ ਕੇ, ਉੱਥੇ ਆ ਕੇ ਕਿਸੇ ਦਾ ਪਤਾ ਲੈਣਾ ਨਾ ਠੀਕ ਸਮਝੋ? ਕਿਉਂ ਇਹਨਾਂ ਦੇ ਬੱਚੇ, ਕਿਉਂਕਿ ਇਹ ਗਰੀਬ ਘਰਾਂ ਨਾਲ ਸੰਬੰਧਿਤ ਨੇ, ਇਹ ਮਿਹਨਤਕਸ਼ ਲੋਕ ਨੇ, ਇਹ ਦਿਹਾੜੀ ਕਰਨ ਵਾਲੇ ਲੋਕ ਨੇ, ਤੇ ਇਹਨਾਂ ਦੀਆਂ ਭਾਵਨਾ ਕੋਈ ਨਹੀਂ, ਇਹਨਾਂ ਦੀ ਇੱਜ਼ਤ ਕੋਈ ਨਹੀਂ। ਕਿ ਇਹ ਦਿੱਲੀ ਦਾ ਮਾਡਲ ਹੈ? ਕਿੱਥੇ, where is the bloody minister? ਮੈਂ ਅਫਸੋਸ ਨਾਲ ਕਹਿ ਰਿਹਾ ਕਿ ਮੈਂ ਐਡੇ ਸਖਤ ਲਫ਼ਜ਼ ਵਰਤ ਰਿਹਾ। Where is the minister? ਕਿਹੜੀ ਐਜੂਕੇਸ਼ਨ ਮਹਿਕਮਾ ਇਹ? ਤੁਹਾਨੂੰ ਸ਼ਰਮ ਹੀ ਕੋਈ ਨਹੀਂ। ਤੁਹਾਡਾ ਹੁਣ ਤੱਕ ਤੁਹਾਡਾ ਮੰਤਰੀ ਇੱਥੇ ਚਾਹੀਦਾ ਸੀ, ਤੁਹਾਡਾ ਚੀਫ ਮਿਨਿਸਟਰ ਆਫਿਸ ਇੱਥੇ ਚਾਹੀਦਾ ਸੀ। ਚੀਫ ਮਿਨਿਸਟਰ ਸਾਹਿਬ ਤਾਂ ਆਪਦਾ ਇਲਾਜ ਕਰਾਉਣ ਤੇ ਗਏ ਹੋਏ ਆ, ਕਹਿੰਦੇ ਕਿਸੇ ਸੂਬੇ 'ਚ, ਚਲੋ ਕਰਾ ਲੈਣ ਆਪਦਾ ਇਲਾਜ ਜਿਹੜਾ ਕਰਾਉਣਾ। ਬਾਕੀ ਨੂੰ ਕੀ ਹੋਇਆ?
ਇਹ ਨਾ ਐਜੂਕੇਸ਼ਨ ਸੈਕਟਰੀ ਇੱਥੇ ਆਇਆ, ਨਾ ਚੀਫ ਮਿਨਿਸਟਰ ਦਫ਼ਤਰ ਤੋਂ ਕੋਈ ਆਇਆ, ਨਾ ਐਜੂਕੇਸ਼ਨ ਡਿਪਾਰਟਮੈਂਟ ਤੋਂ ਕੋਈ ਆਇਆ। ਤੇ ਕਿਉਂ ਇਹ? ਕਿਉਂਕਿ ਇਹ ਮਿਹਨਤ ਕਰਨ ਵਾਲੇ ਨੇ, ਗਰੀਬ ਨੇ, ਤੇ ਇਹਨਾਂ ਦੀ ਕੋਈ ਭਾਵਨਾ ਨਹੀਂ। ਜਿਹੜੀ ਮਰਜ਼ੀ ਇਹਨਾਂ ਦੀ ਭਾਵਨਾ ਨਾਲ ਖਿਲਵਾੜ ਕਰੇ, ਜੋ ਮਰਜ਼ੀ ਕਰੇ। ਕੀ ਇਹ ਦਿੱਲੀ ਦਾ ਮਾਡਲ ਹੈ? ਕੀ ਇਹਨੂੰ ਇਨਸਾਨੀਅਤ ਕਵਾਂਗੇ ਕਿ ਹੈਵਾਨੀਅਤ ਕਵਾਂਗੇ, ਰਾਖਸ਼ ਦਾ ਰੂਪ ਕਵਾਂਗੇ ਕਿ ਕੀ ਕਵਾਂਗੇ? ਬੜੇ ਅਫਸੋਸ ਨਾਲ ਮੈਂ ਇੱਥੇ ਆਉਣ ਤੋਂ ਪਹਿਲਾਂ ਵੀ ਸੋਚ ਰਿਹਾ ਸੀਗਾ, ਜਦ ਮੈਂ ਇੱਥੇ ਚਲੇ ਗਿਆ ਤੇ ਮੁੱਦਾ ਬਹੁਤ ਹਾਈਲਾਈਟ ਹੋ ਜਾਣਾ। ਹਾਈਲਾਈਟ ਕਰਨ ਦਾ ਮਕਸਦ ਨਹੀਂ ਸੀ, ਹਾਈਲਾਈਟ ਉਦੋਂ ਕਰਨਾ ਪੈ ਗਿਆ, ਜਸਟਿਸ ਦਿਵਾਉਣ ਦਾ ਮਕਸਦ ਬਣ ਗਿਆ ਜਦੋਂ ਕਿ ਜਸਟਿਸ ਹੀ ਨਹੀਂ ਹੋ ਰਹੀ, ਇਨਸਾਫ ਹੀ ਨਹੀਂ ਮਿਲ ਰਿਹਾ। ਔਰ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰ ਜੇ ਕਿ ਇੱਕ ਅਖਬਾਰ ਨੇ ਖਬਰ ਛਾਪੀ, ਕਹਿੰਦੇ ਅਸੀਂ ਸਾਰਿਆਂ ਕੋਲ ਗਏ, ਇੱਕ ਅਖਬਾਰ ਨੇ ਖਬਰ ਛਾਪੀ ਏ, ਮੁੜ ਕੇ ਇਸ ਇਸ਼ੂ ਨੂੰ ਮੀਡੀਆ ਨੇ ਟੇਕ ਅਪ ਕੀਤਾ, ਨਹੀਂ ਤਾਂ ਇਹ ਮੈਟਰ ਨੂੰ ਤਾਂ ਰਫਾ ਦਫਾ ਕਰਨ ਦੀ ਸਾਰੀ ਕੋਸ਼ਿਸ਼ਾਂ ਲੱਗ ਗਈਆਂ ਸੀ। ਇਹਨਾਂ ਨੂੰ ਕਿਹਾ ਗਿਆ, ਆ ਵਿਚਾਰੀਆਂ ਰੋ ਰੋ ਬੁਰਾ ਹਾਲ ਹੋਇਆ ਇਹਨਾਂ ਦਾ, ਇਹਨਾਂ ਨੂੰ ਕਿਹਾ ਗਿਆ ਕਿ ਨਹੀਂ ਜੀ, ਅਸੀਂ ਟੀਚਰ ਬਦਲਾ ਦਿਆਂਗੇ।
ਉਹਨਾਂ ਦੇ ਘਰ ਜਾ ਕੇ ਗੱਲ ਕਰ ਲਓ।
ਤੁਸੀਂ ਆਪ ਦੱਸੋ, ਆ ਕੇ ਅੱਗੇ ਆਓ ਇੱਥੇ, ਦੱਸੋ ਤੁਸੀਂ ਆ ਕੇ ਅੱਗੇ ਦੱਸੋ।
ਸਾਨੂੰ ਇੱਥੋਂ ਤੱਕ ਕਿਹਾ ਗਿਆ ਵੀ ਅਸੀਂ ਉਹਨਾਂ ਦੇ ਮਤਲਬ ਟੀਚਰ ਦੇ ਤੁਸੀਂ ਘਰ ਜਾ ਕੇ ਗੱਲ ਕਰ ਲਓ, ਦਫ਼ਤਰ ਜਾ ਕੇ ਗੱਲ ਕਰ ਲਓ। ਤਕਰੀਬਨ ਤਕਰੀਬਨ ਜਦੋਂ ਸਾਨੂੰ ਇਹ ਪਤਾ ਲੱਗਾ ਨਾ, ਜਦੋਂ ਅਸੀਂ ਆਖਿਆ ਵੀ ਕੰਪਲੇਂਟ ਕਰਨੀ ਹੈ, ਸਾਨੂੰ 3-4 ਘੰਟੇ ਇੱਥੇ ਬਿਠਾ ਕੇ ਰੱਖਿਆ ਸਕੂਲ ਦੇ ਵਿੱਚ, ਕੋਈ ਕਿਸ ਪ੍ਰਕਾਰ ਦੀ ਵੀ ਸਾਡੀ ਗੱਲ ਹੀ ਨਹੀਂ।
ਸ਼ਾਮਾਂ ਹੀ ਪੈ ਗਈਆਂ ਸੀ ਸਰ, ਸ਼ਾਮਾਂ ਹੀ।
ਤੇ
ਸਾਡੀ ਮੰਗ ਇਹੀ ਹੈ
ਨਹੀਂ, ਤੁਸੀਂ ਗੱਲ ਸੁਣ ਲਓ ਪਹਿਲਾਂ ਮੌਂਗਾ ਸਾਹਿਬ, ਪਹਿਲਾਂ ਉਹਦੀ ਮਾਂ ਦੀ ਗੱਲ।
ਵੀ ਮਤਲਬ ਸ਼ਾਮਾਂ ਪੈ ਗਈਆਂ, 5 ਵੱਜ ਗਏ ਆ, ਦਿਨ ਸਕੂਲ ਵੀ ਬੰਦ ਹੋ ਗਿਆ। ਉਦੋਂ ਸਕੂਲ ਲੱਗਾ ਸੀ, ਸਰ ਆਏ ਸੀ, ਪਰ ਉਹ ਜਿਹੜੇ ਉਹਨਾਂ ਦਾ ਚਾਚਾ ਜੀ ਆਏ ਸੀ ਨਾ, ਉਹਨਾਂ ਨੇ ਕਿਹਾ ਸੀ ਵੀ ਚਲੋ ਆਪਾਂ ਉੱਥੇ ਮਜੀਠੇ ਜਾ ਕੇ ਤੇ ਗੱਲ ਕਰਦੇ ਹਾਂ ਦਫ਼ਤਰ ਵਿੱਚ। ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਥੇ ਗੱਲ ਗੋਲਮੋਲ ਹੋਣ ਦੀ, ਅਸੀਂ ਨਹੀਂ ਇੱਥੇ ਜਾਣਾ, ਆਪਾਂ ਸਿੱਧਾ ਥਾਣੇ ਹੀ ਚੱਲੀਏ। ਇਹ ਰੋਟੀ ਖਾਣ ਦੇ ਇਹਨਾਂ ਨੂੰ ਵੀ ਬੜਾ ਗੁੱਸਾ ਚੜਿਆ ਵੀ ਸਾਡੀ ਧੀ ਦੇ ਨਾਲ ਸਾਡੇ ਘਰ ਦੇ ਲਾਗੇ ਇੰਨਾ ਕੁਝ ਹੋ ਗਿਆ ਤੇ ਸਾਨੂੰ ਪਤਾ ਤੱਕ ਨਹੀਂ ਲੱਗਾ। ਗੁਰਪ੍ਰੀਤ ਮੈਡਮ ਨੂੰ ਇਹ ਗੱਲ ਦਾ ਪਤਾ ਹੀ, ਗੁਰਪ੍ਰੀਤ ਮੈਡਮ ਨੇ ਗੱਲ ਨਹੀਂ ਕੀਤੀ। ਇੱਥੇ ਵੀ ਆਣ ਕੇ ਉਹਨੇ ਇਹੀ ਚੁੱਪ ਕਰਕੇ, ਅੱਗੇ ਪਿੱਛੇ ਤੁਹਾਡੇ ਨਾਲ ਇੰਨਾ ਤੇਰਾ ਕੂਣ ਬੋਲਣ ਆ ਤੇ ਤੂੰ ਉਦੋਂ ਦਾ ਸਾਨੂੰ ਫੋਨ ਕਰ ਵੀ ਤੁਹਾਡੀ ਧੀ ਦੇ ਨਾਲ ਆਹ ਗੱਲ ਹੋਈ, ਸੱਚੀ ਆ ਜਾਂ ਮੈਨੂੰ ਮੇਰੇ ਸਾਹਮਣੇ ਕਰੋ ਉਹਨੂੰ, ਸ਼ੁਭਪ੍ਰੀਤ ਕੌਰ ਨੂੰ, ਵੀ ਮੈਂ ਉਹਨੂੰ ਪੁੱਛਾਂ ਇੱਕ ਵਾਰ ਵੀ ਗੱਲ ਝੂਠ ਆ ਜਾਂ ਸੱਚ ਆ, ਕੁੜੀ ਕਿਤੇ ਉਦਾਂ ਦੀ ਨਹੀਂ। ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਵੀ ਮੈਡਮ ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਾ ਵੀ ਤੁਸੀਂ ਇਸ ਤਰ੍ਹਾਂ ਆਪਣੀਆਂ ਧੀਆਂ ਵਾਂਗੂ ਸਮਝਿਆ ਹੈ ਤੇ ਆਹ ਧੀਆਂ ਬਣਾ ਕੇ ਰੱਖਿਆ ਜੀ ਆਪਣੀਆਂ ਤੁਸੀਂ, ਵੀ ਇਹਨਾਂ ਦੇ ਨਾਲ ਆਹ ਕੁਝ ਕਰਵਾਉਂਦੇ ਜੋ। ਕਿ ਗਾੜੀਆਂ ਮੈਡਮ ਆਂਦੀ ਵੀ ਨਹੀਂ, ਅਸੀਂ ਉਹਦੀ ਬਦਲੀ ਕਰਾ ਦਿੰਨੇ ਆ। ਸਾਨੂੰ
ਇਹ ਮੈਡਮ ਦੀ ਗੱਲ ਕਰ ਰਹੇ ਆ ਜੀ ਜਿਹੜੀ ਇੱਥੇ ਪਹਿਲਾਂ ਪ੍ਰਿੰਸੀਪਲ ਲੱਗੀ ਦੀ ਹੈ, ਗੁਰਪ੍ਰੀਤ।
ਲੱਗੀ ਸੀ,
ਗੁਰਪ੍ਰੀਤ ਮੈਮ ਹੀ, ਉਹਨਾਂ ਨੇ ਇਹ ਗੱਲ ਕਹੀ ਆ। ਉਹਨਾਂ ਦੀਦੀ ਪ੍ਰੈਗਨੈਂਟ ਆ, ਉਹ ਇਸੇ ਹਾਲਤ 'ਚ ਸਾਡੇ ਨਾਲ ਤੁਰੇ ਫਿਰਦੇ ਰਹੇ ਆ। ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ, ਮੈਡਮ ਨੇ ਕੋਈ ਐਕਸ਼ਨ ਨਹੀਂ ਲਿਆ।
ਨਹੀਂ ਲਿਆ।
ਸਾਨੂੰ ਹੁਣ ਇਹ ਇਨਸਾਫ ਚਾਹੀਦਾ ਕਿ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਸਾਨੂੰ ਐਕਸ਼ਨ ਚਾਹੀਦਾ, ਹੋਰ ਸਾਨੂੰ ਕੋਈ ਮੰਗ ਨਹੀਂ। ਜਾਂ ਸਾਡੀਆਂ ਬੱਚੀਆਂ ਤੇ ਕੋਈ ਕੱਲ੍ਹ ਨੂੰ ਕੋਈ ਦਿੱਕਤ ਵਗੈਰਾ ਨਹੀਂ ਆ ਸਕਦੀ, ਕਿਉਂਕਿ ਉਹਨਾਂ ਨੇ ਪੜ੍ਹਨਾ ਵੀ ਆ, ਲਿਖਣਾ ਵੀ ਆ, ਉਹਨਾਂ ਨੇ ਕੋਈ ਬਾਹਰ ਅੰਦਰ ਵੀ ਫਿਰਨਾ ਵਾ।
ਬਾਹਰ ਅੰਦਰ ਫਿਰਨਾ ਵੀ ਜਾਣਾ।
ਸਾਨੂੰ ਇਹ ਆ, ਉਹਨਾਂ ਤੋਂ ਹਜੇ ਵੀ ਡਿਮਾਂਡ ਹੈ ਕਿ ਸਾਡੇ ਬੱਚਿਆਂ ਤੇ ਸਾਨੂੰ ਉਹਨਾਂ ਕੋਲ ਖਤਰਾ ਵਾ। ਸਾਨੂੰ ਇਹੋ ਡਿਮਾਂਡ ਹੈ ਵੀ ਸਾਡੀਆਂ ਬੱਚੀਆਂ ਨਾਲ ਇਨਸਾਫ ਹੋਣਾ ਚਾਹੀਦਾ ਵਾ।
ਦੇਖੋ, ਜੇ ਇੰਨਾ ਚਿਰ ਗੱਲ ਦਬਾ ਕੇ ਰੱਖੀ ਆ, ਫਿਰ ਕੱਲ੍ਹ ਨੂੰ ਉਹ ਸਾਡੇ ਬੱਚਿਆਂ ਨਾਲ ਵੀ ਕੁਝ ਵੀ ਕਰ ਸਕਦਾ ਵਾ। ਮਤਲਬ ਵੀ ਸਾਨੂੰ ਤੇ ਇਹ ਆ ਵੀ ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਸਕੂਲ ਬੋਰਡ ਆ ਜਾਂ ਜਿਹੜੀ ਸਰਕਾਰ, ਮੌਜੂਦਾ ਸਰਕਾਰ ਆ, ਇਹ ਅਸੀਂ ਮਤਲਬ ਦੁਖੀ ਹੋ ਗਏ ਇਹ ਗੱਲ ਕਹਿਣ ਦੇ ਆ ਵੀ ਸਾਡੀ ਮਜੀਠੀਆ ਸਾਹਿਬ ਆਏ ਆ, ਇਹ ਗੱਲ ਸੁਣ ਕੇ ਬੜੀ ਦੂਰ ਤੇ ਫਿਰ ਸਾਡੀ ਥੋੜੀ ਜੀ ਫਾਸਟ ਇਸ ਚੀਜ਼ ਦੇ ਉੱਤੇ ਹੋਈ ਇਹ ਗੱਲ, ਜਿਹਨਾਂ ਨੇ ਗੱਲ ਕੀਤੀ ਆ।
ਸਾਡੇ ਪਿੰਡੋਂ ਕਿਸੇ ਲਾਗੋਂ ਬੰਨੇ ਤਿੰਨਾਂ ਪਿੰਡਾਂ 'ਚ ਕਿਸੇ ਨੇ ਕੋਈ ਗੱਲ ਨਹੀਂ ਕੀਤੀ,
ਮੌਜੂਦਾ ਸਰਕਾਰ ਦਾ ਤਾਂ ਫਰਜ਼ ਬਣਦਾ, ਮਹਿਕਮੇ ਦਾ ਫਰਜ਼ ਬਣਦਾ ਵੀ ਉੱਥੇ ਕਿਹੜੀ
ਕੋਈ ਤੁਹਾਡੇ ਕੋਲ ਅਧਿਕਾਰੀ ਜਾਂ ਕੋਈ ਮੰਤਰੀ
ਕੋਈ ਨਹੀਂ
ਕੋਈ ਨਹੀਂ ਆਇਆ ਸਾਡੇ ਤੋਂ।
ਕੋਈ ਨਹੀਂ ਆਇਆ?
ਮਤਲਬ ਅੱਜ ਤੁਸੀਂ ਸੋਚੋ ਵੀ ਇਹ 3 ਤਰੀਕ ਦਾ ਮਸਲਾ ਹੋ ਚੁੱਕਾ ਵਾ ਤੇ ਅਜੇ ਤੱਕ ਸਾਡੇ ਕੋਲ ਕੋਈ ਵੀ ਨਹੀਂ, ਅਜੇ ਤੱਕ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਕੋਈ ਨਹੀਂ ਆਇਆ। ਕਿਸੇ ਨੇ ਆਣ ਕੇ
ਮਤਲਬ ਇਸ ਚੀਜ਼ ਨੂੰ ਨਾ ਅਜੇ ਵੀ ਉਹ ਕੋਸ਼ਿਸ਼ ਕਰਨ ਦੇ ਆ ਦਬਾਉਣ ਦੀ। ਖੁਦ ਕਈਆਂ ਵਿੱਚੋਂ ਸਾਨੂੰ ਪਤਾ ਲੱਗਦਾ, ਸਾਡੇ ਕੋਲ ਪਹੁੰਚਦੇ ਆ ਵੀ ਤੁਸੀਂ ਜਿੰਨਾ ਕੁ ਜ਼ੋਰ ਲੱਗਦਾ ਲਾ ਲਓ, ਅਸੀਂ ਉਹ ਬੰਦੇ ਦੇ ਪਰਚਾ ਨਹੀਂ ਹੋਣ ਦੇਵਾਂਗੇ। ਉਹਦੇ ਮਜੀਠਿਓਂ ਜਿਹੜੇ ਮਤਲਬ ਹਮਦੈਤੀ ਆ, ਅਸੀਂ ਤਾਂ ਆਖਿਆ ਜੇ ਸਾਹਮਣੇ ਆ ਕੇ ਕਹਿ ਦੇ ਸਾਨੂੰ, ਜੇ ਹਮਦੈਤ ਆ ਤਾਂ ਬਸ ਸਾਹਮਣੇ ਆ ਕੇ ਦੱਸ ਸਾਨੂੰ, ਜੇ ਕੋਈ ਤੈਨੂੰ ਦੁੱਖ ਆ ਤੇ ਤੂੰ ਵੀ ਧੀਆਂ ਭੈਣਾਂ ਵਾਲਾ ਵਾ, ਪਰ ਇਹੋ ਜਿਹੀ ਗੱਲ ਕਰਨੀ ਤੈਨੂੰ ਸ਼ੋਭਾ ਨਹੀਂ ਦਿੰਦੀ। ਇਹ ਬੰਦੇ ਨੂੰ ਮੈਂ ਮੀਡੀਆ ਦੇ ਰਾਹੀਂ ਕਹਿ ਦਿੰਦਾ ਵਾਂ।
ਭਾਈ, ਤੁਸੀਂ ਸਮਝਦੇ ਹੋ ਇੱਕ ਮਾਸਟਰ ਦੀ ਗਲਤੀ ਨਾ ਹੋ ਕੇ ਪੂਰੇ ਜਿਹੜਾ ਵਿਭਾਗ ਹੈ ਉਹਦੀ ਗਲਤੀ ਬਣ ਗਈ ਹੁਣ,
ਸਿਸਟਮ
ਦੇਖੋ ਜੀ,
ਜਾਂ ਸਰਕਾਰ ਦੀ ਵੀ ਪੂਰੀ ਵਿੱਚ ਗਲਤੀ ਆ?
ਮਾਸਟਰ ਨੇ ਗਲਤੀ ਕੀਤੀ ਆ ਨਾ, ਉਹਦੀ ਤੇ ਮਤਲਬ ਗਲਤੀ ਹੋ ਗਈ, ਕਰ ਗਿਆ ਸਾਡੇ ਨਾਲ ਉਹ ਤੇ ਬਹੁਤ ਮਾੜੀ ਹਰਕਤ ਕਰਕੇ ਗਿਆ। ਉਸ ਤੋਂ ਬਾਅਦ ਅੱਜ ਮਤਲਬ ਮਹਿਕਮੇ ਨੂੰ ਪਤਾ ਲੱਗ ਗਿਆ,
ਸਰਕਾਰ ਪਰਦਾ ਪਾ ਰਹੀ ਹੈ ਨਾ,
ਮਹਿਕਮੇ ਨੇ ਵੀ ਹਾਂ ਪਰਦਾ ਪਾਇਆ।
ਮਹਿਕਮੇ ਨੂੰ, ਸਰਕਾਰ ਨੂੰ ਇਹਨਾਂ ਨੇ ਕਿਉਂ ਕੋਸ਼ਿਸ਼ ਕੀਤੀ ਇਹ ਪਰਦਾ ਪਾਉਣ ਦੀ?
ਪਰਦਾ ਪਾਇਆ ਜਾ
ਮਤਲਬ ਜ਼ਿੰਮੇਵਾਰੀ ਹੈ ਨਾ ਇਹਨਾਂ ਦੀ। ਅੱਜ ਤੱਕ ਕਿੱਥੇ ਨੇ, ਕਿੱਥੇ ਗਏ ਨੇ?
ਕਿਵੇਂ ਮਾਪੇ ਆਪਣੀ ਧੀਆਂ ਨੂੰ ਸਕੂਲਾਂ 'ਚ ਭੇਜਣ?
ਮੈਂ ਨਾ ਜੀ ਵੇਖੋ ਜੀ, ਅਸੀਂ ਤੇ ਆਂਦੇ ਆ ਵੀ ਅਸੀਂ ਮਾਡਲ ਸਕੂਲ ਤਿਆਰ ਕੀਤੇ ਜਾਂ ਇਹੋ ਜਿਹਾ ਕੀਤਾ। ਮੈਨੂੰ ਤਾਂ ਲੱਗਦਾ ਵੀ ਜਿਹੜੇ ਮਾੜੇ ਗਰੀਬ ਆਪਾਂ ਮਜ਼ਦੂਰ ਆ, ਤੇ ਸਾਨੂੰ ਤੇ ਇਹ ਵੀ ਆ ਵੀ ਸਾਡੇ ਬੱਚੇ ਪੜ੍ਹਨੇ ਹੀ ਨਹੀਂਗੇ, ਤੇ ਪੜ੍ਹਾਉਣੇ ਕਿੰਨੇ ਨੇ ਜੇ ਇਹੋ ਜਿਹੇ ਹਾਲਾਤ ਰਹੇ ਤਾਂ? ਅਸੀਂ ਤੇ ਮਜ਼ਦੂਰੀ ਕਰਨ ਜਾਂਦੇ ਤੇ ਬੱਚੇ ਇਹਨਾਂ ਦੇ ਹਵਾਲੇ ਕਰਕੇ ਜਾਂਦੇ ਆ, ਸਰਕਾਰ ਦੇ ਹਵਾਲੇ ਕਰਕੇ ਜਾਂਦੇ ਆ।
ਹਿੰਮਤ ਨਹੀਂ ਪੈਣੀ ਭੇਜਣ ਦੀ।
ਨਹੀਂ ਜੀ, ਵੇਖੋ ਹਿੰਮਤ ਕਾਹਦੀ ਵੀ ਸਰਕਾਰ ਹੀ ਤਾਂ ਜਦੋਂ ਸਰਕਾਰ ਹੀ ਕੁਝ ਨਹੀਂ ਕਰਦੀ, ਇਹੋ ਜਿਹੇ ਰਾਸ਼ਕਾਂ ਨੂੰ ਘਲਾਊਗੀ ਜਾਂ ਇਹੋ ਜਿਹਿਆਂ ਨੂੰ ਘਲਾਊਗੀ ਤੇ ਫਿਰ ਬੱਚੇ ਸਾਡੇ ਕਿੱਥੇ ਪੜ੍ਹਨਗੇ? ਆਪ ਸਾਨੂੰ ਬਹੁਤ ਸ਼ਰਮ ਆਉਂਦੀ ਹੈ ਗੱਲ ਕਰਦਿਆਂ, ਪਰ ਮਜਬੂਰੀ 'ਚ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਅਸੀਂ ਤੇ ਆਪਣੀ ਇੱਜ਼ਤ ਲੁਕਾਉਂਦੇ ਤੇ ਗਾਂਹ ਵੀ ਉਹ ਕਿਸੇ ਦੀ ਧੀ ਭੈਣ ਨੂੰ ਜਾ ਕੇ ਨੁਕਸਾਨ ਪਹੁੰਚਾ ਸਕਦਾ। ਅਸੀਂ ਆਪਣੀ ਇੱਜ਼ਤ ਨੂੰ ਇੱਜ਼ਤ ਸਮਝਿਆ ਵਾ, ਚਲੋ ਠੀਕ ਆ, ਪਰ ਇਹੋ ਜਿਹੀ ਹਰਕਤ ਨਹੀਂ ਗਿਆ ਵੀ ਕਿਸੇ ਦੀ ਹੋਰ ਧੀ ਦੇ ਨਾਲ ਨਾ ਹੋਵੇ। ਉਹਦੀਆਂ ਖੁਦ ਤਿੰਨ ਭੈਣਾਂ ਆ, ਉਹ ਵੀ ਸਰਕਾਰੀ ਸਕੂਲ ਦੀਆਂ ਟੀਚਰਾਂ ਆ। ਉਹਨੂੰ ਆਪਣੀਆਂ ਭੈਣਾਂ ਵੱਲ ਹੀ ਵੇਖ ਲੈਣਾ ਚਾਹੀਦਾ ਹੈ ਵੀ ਮੈਂ ਮਾਸਾ ਮਾਸਾ ਕੁੜੀਆਂ ਦੇ ਨਾਲ ਕਿਹੜੀਆਂ ਹਰਕਤਾਂ ਕਰਨ ਲੱਗਾ ਵੀ ਮੈਂ ਕੀ ਇਹਨਾਂ ਕੋਲ ਕਰਾਉਣ ਲੱਗਾ ਆ। ਮਾਸਾ ਸ਼ਰਮ ਨਹੀਂ ਆਈ, ਦੁਰ ਲਾਹਨਤ ਇਹੋ ਜਿਹੇ ਬੰਦੇ ਦੇ, ਬੰਦਾ ਬਣ ਬੈਠਾ ਜਿਹੜਾ।
ਸਰ, ਅਸੀਂ ਤੇ ਬਸ ਇਹੋ ਕਹਿਣਾ ਚਾਹੁੰਦੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਸਾਨੂੰ ਉਹ ਅਰੈਸਟ ਹੋਣਾ ਚਾਹੀਦਾ, ਸਾਨੂੰ ਇਹੋ ਮੰਗ ਹੈ ਬਸ, ਹੋਰ ਕੋਈ ਮੰਗ ਨਹੀਂ।
ਜੀ ਸਾਹਿਬ, 5 ਦਿਨ ਹੋ ਚੱਲੇ, ਹਜੇ ਤੱਕ ਅਰੈਸਟ ਵੀ ਨਹੀਂ
ਇੱਕ ਮਿੰਟ,
ਇੱਧਰ ਵੀ ਗੱਲ ਸੁਣ ਲਓ ਜੀ।
ਕੀਤਾ ਇਹਨਾਂ ਨੂੰ।
ਅਸੀਂ ਨਾ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਜਿਹੜਾ ਸਟਾਫ ਆ ਨਾ ਸਾਰਾ, ਜਿੰਨਾ ਵੀ ਇਹਨਾਂ ਦਾ ਮਹਿਕਮਾ ਆ, ਉਹਨਾਂ ਦੇ ਵਿੱਚੋਂ ਕੋਈ ਵੀ ਕੋਈ ਸਾਡੇ ਘਰ ਨਹੀਂ ਪਹੁੰਚਿਆ। ਕਿਸੇ ਨੇ ਖਬਰ ਨਹੀਂ ਲਈ ਵੀ ਤੁਹਾਡੀਆਂ ਬੱਚੀਆਂ ਨਾਲ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ। ਇਹਨਾਂ ਲੋਕਾਂ ਨੇ ਸਾਨੂੰ ਸਮਝਿਆ ਗਰੀਬ ਵੀ ਮਾੜੇ ਬੰਦੇ ਆ। ਜੇ ਅਸੀਂ ਹਸਪਤਾਲ ਗਏ ਆ ਤੇ ਸਾਨੂੰ ਇਹਨਾਂ ਨੇ 9 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਗੱਦੀ ਗੜੇ ਪਾ ਕੇ ਰੱਖਿਆ।
ਜੇ ਮੈਡਮਾਂ ਨੂੰ ਪੁੱਛੀਦਾ ਸੀ, ਉਹ ਕਹਿੰਦੀਆਂ ਸੀ ਕਿ ਪੈਨ ਨਹੀਂ ਹੈ, ਪੈਨ ਲੈ ਆਓ। ਜੇ ਮੰਨ ਲਓ ਅਸੀਂ ਪਿੰਡੋਂ ਜਾ ਕੇ ਤੁਹਾਨੂੰ ਪੈਨ ਦੇਣਾ ਆ, ਤੇ ਫਿਰ ਅਸੀਂ ਪਿੰਡ ਇੱਥੇ ਆਏ ਕਰਨੇ ਆ, ਫਿਰ ਅਸੀਂ ਪੈਨ ਲੈ ਹੀ ਆਉਂਦੇ। ਤੇ ਜਦੋਂ 4 ਵਜੇ ਤੋਂ ਬਾਅਦ ਆ ਸਰਦਾਰ ਹੋਣਾ ਐਸਐਸਓ ਨੇ ਗੱਲ ਕੀਤੀ ਆ, ਫਿਰ ਇਹਨਾਂ ਸਾਡੀ ਗੱਲ ਸੁਣੀ ਆ। ਪਹਿਲਾਂ ਇਹਨਾਂ ਸਾਨੂੰ ਨਹੀਂ ਕੁਝ ਦੱਸਿਆ, ਪਹਿਲਾਂ ਸਾਨੂੰ ਰੱਖਿਆ ਇਦਾਂ ਹੀ, ਕਦੀ ਉੱਥੇ ਬਹਿ ਜਾਓ, ਕਦੀ ਇੱਥੇ ਬਹਿ ਜਾਓ, ਇਨਸਾਫ ਨਹੀਂ ਮਿਲਿਆ।
ਵੀ ਸਾਨੂੰ ਘਰ ਭੇਜਣ ਦੀ ਕੋਸ਼ਿਸ਼ ਕੀਤੀ ਵੀ
ਦੋ ਤਿੰਨ ਬੰਦੇ ਉੱਥੇ ਫਿਰਦੇ ਰਹੇ ਆ ਵਿੱਚ ਵੀ ਜੇ ਘਰੇ
ਵੀ ਆਪਣੇ ਘਰੇ ਚਲੇ ਜਾਣ।
ਹਾਂਜੀ ਘਰ
ਚੱਲ ਖਰਾਬ ਕੀਤਾ, ਪੂਰਾ ਨਿੱਤ ਦਾ ਖਰਾਬ ਕੀਤਾ ਜੀ।
ਵੀ ਮਾਮਲਾ ਦੱਬਿਆ ਜਾਵੇ, ਐਂਡ ਤੱਕ ਕੋਸ਼ਿਸ਼ ਹੋਈ ਆ।
ਤੇ ਬਾਕੀ ਸਾਨੂੰ ਆਂਦੇ ਸੀ ਵੀ ਜਦੋਂ ਪਹਿਲੇ ਦਿਨ ਸਾਨੂੰ ਦਫ਼ਤਰੇ ਖੜੋ, ਸਾਨੂੰ ਆਂਦੇ ਦਫ਼ਤਰੇ ਚੱਲ ਜਾਓ ਤੁਸੀਂ, ਆ ਜਾਓ ਉੱਥੇ ਬਹਿ ਗੱਲ ਕਰਦੇ ਆ। ਤੇ ਅਸੀਂ ਆਖਿਆ ਵੀ ਅਸੀਂ ਦਫ਼ਤਰੇ ਨਹੀਂ ਜਾਣਾ, ਕਿਉਂਕਿ ਸਾਨੂੰ ਇਹਨਾਂ ਉੱਥੇ ਗੁੰਮਰਾਹ ਕਰਨਾ ਸੀ, ਪ੍ਰੈਸ਼ਰ ਪਾਉਣਾ ਸੀ ਕਿ ਤੁਸੀਂ ਥੋੜਾ ਬਹੁਤਾ ਕਰ ਕੁਰ ਕੇ ਤੇ ਗੱਲ ਦੱਬ ਦਿਓ। ਤੇ ਪਰ ਅਸੀਂ ਗੁਰੂ ਦੇ ਸਿੱਖ ਆ, ਅਸੀਂ ਇਹ ਕੰਮ ਹੋਣ ਨਹੀਂ ਦੇਣਾ, ਭਾਵੇਂ ਸਾਡੀ ਲੜਕੀ ਆ, ਭਾਵੇਂ ਸਾਡੇ ਗਵਾਂਢੀਆਂ ਦੀ ਆ ਨਾ, ਸਾਡੀ ਜਾਨ ਚੱਲ ਜੇ, ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਅਸੀਂ ਮੁੱਦਾ ਉਠਾਇਆ, ਹੋਰ ਕਿਸੇ ਨੇ ਮੁੱਦਾ ਨਹੀਂ ਉਠਾਇਆ।
ਤੁਸੀਂ ਵੱਡੀ ਗੱਲ ਵੇਖੋ ਜੀ, ਆਈ ਆ ਜੀ ਉਹ।
ਹਾਂਜੀ, ਇਹੋ ਹੀ ਹੈ।
ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਲਾਅ ਐਂਡ ਆਰਡਰ ਤਾਂ ਕੋਲੈਪਸ ਹੋ ਗਿਆ। ਇਹ ਬੰਦੇ ਨੂੰ ਕੋਈ ਕਿੱਥੇ ਵੇਖੇ, ਇਹ ਦੇਸ਼ ਲਈ, ਇਹ ਪੰਜਾਬ ਦੇ ਲਈ ਖਤਰਾ, ਸਮਾਜ ਲਈ ਖਤਰਾ। ਇਹ ਤੋਂ ਬਚ ਕੇ ਰਹੋ ਔਰ ਇਹਨੂੰ ਨਾਲ ਦੀ ਨਾਲ ਜਿਹੜਾ ਨਜ਼ਦੀਕੀ ਥਾਣਾ ਫੜਾਓ ਕਿ ਇਹ ਜਿਹੇ ਬੰਦੇ ਨੂੰ ਸਜ਼ਾਏ ਮੌਤ ਮਿਲੇ। ਇਹ ਉਮਰ ਕੈਦ ਦਾ ਵੀ ਹੱਕਦਾਰ ਨਹੀਂ। ਜਿਹਨੂੰ ਇਹ ਸ਼ਰਮ ਨਹੀਂ, ਜਿਹਨੂੰ ਸਮਝ ਨਹੀਂ, ਜਿਹੜਾ ਬੇਸ਼ਰਮੀ ਦੀ ਹੱਦ ਟੱਪੀ ਬੈਠਿਆ ਤੇ ਉਹ ਅੱਜ ਸਰਕਾਰ ਉਹਨੂੰ ਬਚਾਉਣ ਤੇ ਹੋਈ ਹੈ। ਉਸ ਕਰਕੇ ਆ ਪਰਿਵਾਰ ਨੇ ਮੈਨੂੰ ਸਾਰਿਆਂ ਨੇ ਉਹਦੀ ਟੀਚਰ ਦੀ ਇਹ ਫੋਟੋ ਵੀ ਦਿੱਤੀ ਜੀ ਕਿ ਆ ਇਹ ਰਕੇਸ਼ ਕੁਮਾਰ ਹੈ ਔਰ ਇਹਦੇ ਖਿਲਾਫ ਪਤਾ ਨਹੀਂ, ਠੀਕ ਹੈ, ਪੁਲਿਸ ਦਾ ਜਿਹੜਾ ਉਸ ਦਿਨ SHO Majitha Amolak Singh ਤੇ ਇਹ ਆਪ ਪਰਿਵਾਰ ਦੱਸਦਾ ਕਿ ਪਰਮਜੀਤ ਕੌਰ ਨਾਂ ਸੀ ਉਹਦਾ, ਸਬ ਇੰਸਪੈਕਟਰ ਕਮਲਪ੍ਰੀਤ ਕੌਰ, ਉਹਨਾਂ ਨੇ ਤਾਂ ਸਹੀ ਰੋਲ ਅਦਾ ਕੀਤਾ ਕਿ ਇਹ ਗਏ ਤੇ ਪਰਚਾ ਦੇਤਾ, ਮਗਰ ਜਿਸ ਤਰੀਕੇ ਨਾਲ ਇਸ ਆਪਰੇਸ਼ਨ ਨੂੰ ਕਵਰ ਅਪ ਕਰਨ ਲਈ, ਉਸ ਰਕੇਸ਼ ਕੁਮਾਰ ਨੂੰ ਬਚਾਉਣ ਲਈ Harjot Bains ਦੇ ਸਕੂਲ ਐਜੂਕੇਸ਼ਨ ਮਹਿਕਮੇ ਨੇ ਜੋ ਰੋਲ ਅਦਾ ਕੀਤਾ, ਔਰ ਸਪੈਸ਼ਲੀ ਇਹ ਨਾਂ ਲੈਂਦੇ ਆ ਜਿਹੜਾ ਇੱਥੋਂ ਦਾ ਪ੍ਰਿੰਸੀਪਲ ਹੈ ਨਵਦੀਪ ਕੌਰ ਮੌਜੂਦਾ, ਔਰ ਉਸ ਤੋਂ ਪਹਿਲਾਂ ਗੁਰਪ੍ਰੀਤ ਕੌਰ, ਔਰ ਜੋ ਸਟਾਫ ਜਿਹਦੇ ਜਿਹਦੇ ਧਿਆਨ 'ਚ ਆਇਆ ਜਾਂ ਇਹ ਹਸਪਤਾਲ ਗਏ, ਹਸਪਤਾਲ ਇਹ ਕਹਿੰਦੇ ਜੀ ਅਸੀਂ 7-8 ਘੰਟੇ ਹਸਪਤਾਲ 'ਚ ਧੱਕੇ ਖਾ ਰਹੇ। ਇੱਕ ਪਾਸੇ ਪੀੜਤ ਨੇ, ਇੱਕ ਪਾਸੇ ਕਿੱਡੀ ਇਹ ਮਤਲਬ ਪਰੇਸ਼ਾਨੀ ਚੋਂ ਨਿਕਲ ਰਹੇ ਆ। ਇਹਨਾਂ ਨਾਲ ਹਮਦਰਦੀ ਕਰਨ ਦੀ ਜਗ੍ਹਾ ਹਸਪਤਾਲਾਂ 'ਚ ਕਹਿ ਰਹੇ ਸਾਡੇ ਕਲਮ ਦੀ ਸਿਆਹੀ ਮੁੱਕ ਗਈ। ਕਿ ਇਹ ਤੁਹਾਡਾ ਮਾਡਲ ਹੈ, ਦਿੱਲੀ ਮਾਡਲ? ਇਸ ਲਈ I demand strictest of action. ਇਹ ਪਰਚਾ ਇਮੀਡੀਏਟਲੀ ਦਰਜ ਹੋਵੇ ਔਰ ਇਸ ਨੂੰ ਫਾਸਟ ਟਰੈਕ ਕੋਰਟ 'ਚ ਪਾ ਕੇ ਇਸ ਬੰਦੇ ਨੂੰ ਸਜ਼ਾਏ ਮੌਤ ਮਿਲੇ। ਇਹ ਜਿਵੇਂ ਦਿੱਲੀ 'ਚ ਨਿਰਭਇਆ ਕੇਸ ਸੀ, ਉਸ ਕੇਸ ਦੇ ਤਰਜ਼ ਤੇ ਇੱਥੇ ਜੋ ਹਾਲਾਤ ਬਣੇ ਉਹ ਤੁਸੀਂ ਵੇਖੋ। 20 ਤਰੀਕ, ਇਹ ਤਾਂ 3 ਤਰੀਕ ਨੂੰ ਤਾਂ ਇਹਨਾਂ ਨੇ ਅਖੀਰ 'ਚ ਹਾਰ ਕੇ ਸ਼ਿਕਾਇਤ ਦਰਜ ਕਰਾਈ ਹੈ, ਮਗਰ 20 ਤਰੀਕ ਨੂੰ ਇਹ ਜਾ ਕੇ ਐਜੂਕੇਸ਼ਨ ਮਹਿਕਮੇ ਕੋਲ ਪਿੱਟੇ ਆ। ਉਹਨਾਂ ਨੇ ਕਿਹਾ ਸੀ ਮਸਲਾ ਹੱਲ ਕਰਾਉਂਦੇ, ਉਹਨੂੰ ਬਦਲ ਦਿੰਦੇ ਆ, ਤੁਹਾਡਾ ਬਹਿ ਕੇ ਸਮਝੌਤਾ ਕਰਾਉਂਦੇ। ਕਾਹਦਾ ਸਮਝੌਤਾ ਭਾਈ?
ਤੁਹਾਨੂੰ ਦੱਸ ਦਈਏ ਕਿ ਇਸ ਅਧਿਆਪਕ ਵੱਲੋਂ ਪੰਜਵੀਂ ਜਮਾਤ ਦੀਆਂ ਤਿੰਨ ਵਿਦਿਆਰਥਣਾਂ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ। ਇਹ ਗੱਲ ਵਿਦਿਆਰਥਣਾਂ ਦੇ ਪਰਿਵਾਰ ਵਾਲਿਆਂ ਨੂੰ ਉਦੋਂ ਪਤਾ ਲੱਗੀ ਜਦੋਂ ਵਿਦਿਆਰਥਣਾਂ ਨੇ ਸਕੂਲ ਜਾਣ ਤੋਂ ਮਨਾ ਕਰ ਦਿੱਤਾ ਤੇ ਹੌਲੀ-ਹੌਲੀ ਕਰਕੇ ਇਹ ਗੱਲ ਉਹਨਾਂ ਦੇ ਸਾਹਮਣੇ ਆਈ, ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਰਿਪੋਰਟ ਥਾਣੇ ਵਿੱਚ ਦਰਜ ਕਰਵਾਈ, ਪਰ ਹਾਲੇ ਤੱਕ ਅਧਿਆਪਕ ਦੀ ਭਾਲ ਜਾਰੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।